ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਵਿਕਰ ਪਹੁੰਚ ਚੁੱਕੇ ਆ ਪਿੰਡ ਬੋਲੇਵਾਲ, ਜ਼ਿਲ੍ਹਾ ਗੁਰਦਾਸਪੁਰ, ਬਟਾਲਾ। ਨਾਲ ਬਾਈ ਨੂੰ ਕਈ ਅੱਡੇ ਲੱਗਦੇ ਆ, ਸਠਿਆਲਾ, ਪਟਿਆਲਾ, ਹੋਰ ਵੀ ਅੱਡੇ। ਆਓ ਫਿਰ ਵੀਰ ਨਾਲ ਗੱਲਬਾਤ ਕਰਦੇ ਆਪਾਂ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਦੀਪ ਵੀਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਜੀ?
ਬਸ ਵਧੀਆ ਵੀਰ।
ਸਭ ਠੀਕ ਠਾਕ ਜੀ?
ਹਾਂਜੀ।
ਚਲੋ,
ਸੰਦੀਪ ਚੈਨਲ ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਹੋਰ ਸੁਣਾਓ ਜੀ, ਕਿਵੇਂ ਚੱਲਦਾ ਕੰਮ?
ਬਸ ਵਧੀਆ, ਤੁਸੀਂ ਸੁਣਾਓ, ਚੱਲੀ ਜਾਂਦਾ?
ਬਸ ਮੇਰਾ ਮੇਰਾ ਹਾਂ ਵਧੀਆ ਚੱਲੀ ਜਾਂਦਾ।
ਚਲੋ ਤੁਹਾਡੇ ਪੈਰਾਂ ਪਿੱਛੇ ਬਾਬੇ ਨਾਨਕ ਦੀ ਕਿਰਪਾ ਨਾਲ ਸਾਡਾ ਵੀ ਚੱਲੀ ਜਾਂਦਾ, ਪਰ ਹੈ ਤੁਹਾਡੀ ਬਦੌਲਤ ਹੀ ਆ।
ਨਹੀਂ ਚਲੋ ਮਹਾਰਾਜ ਪੈਰਾਂ ਪਿੱਛੇ ਹੈ ਜੀ। ਹਾਂ ਚਲੋ ਐਂ ਹੀ ਹੈ ਬਾਈ ਜੀ, ਐਂ ਹੀ ਹੈ। ਨਹੀਂ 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 ਚਲੋ ਸਾਡੀ ਤਾਂ ਮਤਲਬ ਇੱਕ ਸਹਾਰਾ ਬਣਾਏ ਆ ਜੀ, ਹਨਾ?
ਹਾਂਜੀ ਬਿਲਕੁਲ ਜੀ, ਬਿਲਕੁਲ।
ਹਾਂ ਤੇ ਚੱਲੀ ਜਾਣਾ ਕੰਮ ਜੀ।
ਹਾਂਜੀ ਹਾਂਜੀ ਹਾਂਜੀ।
ਹੋਰ ਸੁਣਾਓ, ਵਿਕੀ ਜਾਂਦਾ ਮਾਲ?
ਬਸ ਵਿਕੀ ਜਾਂਦਾ ਵੀਰ। ਆ ਵੀ ਵਛੀਆਂ ਅੱਜੇ ਆਈਆਂ ਵਾ ਤੇ ਕੱਲ ਵਛੀਆਂ ਦੋ ਆ ਗਈਆਂ, ਦੇਤੀਆਂ, ਤੇ ਹੁਣ ਆਹੋ ਹੀ ਆ ਤਿੰਨੇ।
ਠੀਕ ਆ। ਹਾਂਜੀ ਆ ਜਾਓ ਫਿਰ, ਇੱਧਰ ਆ ਜਾਓ।
ਹਾਂਜੀ
ਆ ਚੱਲਣ ਦੇ। ਲੈ ਵੀ ਸ਼ੰਭੂ,
ਵੇ ਵੀਰ ਵੱਛੀ ਗਰਲੈਂਡੋ ਆਂਦੇ ਇਹਨੂੰ, ਬਿੰਦੀਆਂ ਵਾਲੀ ਨੂੰ ਲੋਕੀ ਕਹਿ ਦਿੰਦੇ।
ਗਰਲੈਂਡੋ ਕਹਿੰਦੇ ਜੋ ਮਰਜ਼ੀ ਕਰ।
ਨਹੀਂ ਨਹੀਂ ਕਹਿ ਦਿੰਦੇ ਅੱਜ ਬਿੰਦੀਆਂ ਵਾਲੀ ਚਾਰ ਦੰਦ ਹੀ ਗੱਬਣ, ਪਹਿਲਣ ਹੀ ਪੱਚੀ ਪਲੱਸ ਜਾਊਗੀ।
ਹਾਂਜੀ ਇਹ ਗੱਬਣ ਆ? ਅੱਛਾ ਲੈ ਵੀ ਸ਼ੰਭੂ ਬੁਖਾਰੇ ਕਰੇ, ਗੱਬਣ ਬਹਿੜ ਆ ਤੇ ਵੇਖ ਥਣ ਵੇਖ ਕਿੱਡਾ ਸੋਹਣਾ ਲੱਗਾ ਬੈੜ ਨੂੰ।
ਗੁਰਜੋਤ ਬਿਲਕੁਲ ਹੌਲੀ ਚਲਾ,
ਵਾਹ ਠੀਕ ਆ। ਪੱਚੀ ਪਤਾ ਕਰੂ ਹੈ ਬੱਕਰੀ ਜੀ, ਨਸਲਾ ਬੈਠ ਤੇ ਏਡੀ ਥੋੜਾ ਗੱਲ ਆ।
ਪੱਚੀ ਪਲੱਸ ਹੀ। ਹਾਂਜੀ ਇੱਧਰ ਨੂੰ ਘੁਮਾ, ਵਿਖਾ ਮੂੰਹ ਮਾਂ ਵੱਛੀ ਦਾ। ਹਾਈਟ ਹੀ ਵੇਖ ਲਓ ਜੋਤੇ ਦੀ, ਜੋਤੇ ਜਿੱਡੀ ਕਿ ਨਹੀਂ।
ਨਹੀਂ ਠੀਕ ਆ ਪ੍ਰਤਾਪ ਐ ਚੰਗੇ। ਸ਼ੰਭੂ ਥੱਲੇ ਥਣ ਨੂੰ ਵਿਖਾ ਦੇ ਕਰ ਮੇਰੇ ਭਰਾ।
ਹਾਂਜੀ ਦਿਖਾ ਦੇ, ਦਿਖਾ ਦੇ, ਕੋਈ ਗੱਲ ਆ ਜਾ।
ਠੀਕ ਆ
ਪਹਿਲਣ ਵੱਛੀ ਏਦਾਂ ਦਾ ਵੀਰ ਥਣ ਲੱਗਦਾ।
ਬਿਲਕੁਲ ਬਿਲਕੁਲ ਜੀ ਬਿਲਕੁਲ। ਨਾਲੇ ਨਸਲ ਆ ਬਾਜੀ, ਚਾਰ ਦੰਦ।
ਸੰਦੀਪ ਵੀਰ ਚਾਰ ਦੰਦ ਪਹਿਲਣ, ਕਿਤੇ ਵੇਖ ਦੰਦ ਥਣ ਹੀ ਏਦਾਂ ਦਾ ਨੀ ਲੱਗਦਾ।
ਹਾਂ ਬਹੁਤ ਅਸਲ ਸੰਭਾ ਸੁੰਬਾ ਥਾਣਾ।
ਜੋਤੇ ਘੁਮਾ ਲਿਆ। ਹਾਂਜੀ ਹਾਂਜੀ। ਇਹ ਵੀਰ ਜਿੰਨਾ ਕੋ ਆਪਾਂ ਪਿਛਲੀ ਤੋਂ ਪਿਛਲੀ ਵੀਡੀਓ 'ਚ ਚਿੱਟੀ ਵੱਛੀ ਲਈ ਨਾ ਫਾਰਮ ਵਾਲਿਆਂ ਕੋ, ਉਹਨਾਂ ਕੋ ਲਿਆਂਦੀ ਆ।
ਹਾਂਜੀ ਹਾਂਜੀ ਠੀਕ ਆ।
ਉਹਨਾਂ ਦਾ ਡੰਗਰ ਨਹੀਂ ਮਾੜਾ ਨਿਕਲਦਾ ਕੋਈ ਵੀ।
ਆ ਜਾ ਪ੍ਰਤਾਪ, ਲਊ ਟਾਈਮ ਹਜੇ
ਅਜੇ ਵੀਰ ਦੋ ਚਾਰ ਦਿਨ ਕੱਢ ਜਾਣੇ ਨੇ।
ਦੋ ਚਾਰ ਦਿਨ ਲੈ ਜਾਣ ਨਾ।
ਹਾਂਜੀ ਅਜੇ ਗਾੜੀ ਗਾੜੀ ਤੁਹਾਡੇ ਆਈ ਆ ਤੇ ਆਣ ਕੇ ਬਸ ਨਵਾਲੀਆਂ ਧਵਾਲੀਆਂ ਹੀ ਆ।
ਬਸ ਠੀਕ ਆ ਚਲੋ। ਹਾਂਜੀ
ਹਾਈਟ ਵੇਖ ਲਓ ਗਰਜੋ ਜਿੱਡੀ ਜੇ।
ਬਿਲਕੁਲ। ਹਾਂਜੀ ਬੋਲੋ।
ਸੰਦੀਪ ਵੀਰ ਇਦਾਂ ਦੀ ਵੱਛੀ ਤੇ ਤੁਹਾਨੂੰ ਪਤਾ ਪਝੱਤਰ ਦੀ ਵਿਕਦੀ ਆ, ਪਰ ਆਪਾਂ ਤੁਹਾਡੇ ਚੈਨਲ ਰਾਹੀਂ ਜਾਇਜ਼ ਹੀ ਕਰ ਦੇਣਾ।
ਹੂੰ ਜੈ ਜੀ ਕੰਮ
ਇੱਕ ਮਿੰਟ
ਇਦਾਂ ਕਰੋ।
ਹਟ ਆ ਜਾਓ।
ਹਾਂਜੀ ਬੋਲੋ।
ਸੰਦੀਪ ਵੀਰ ਵੱਛੀ ਤੇ ਆ ਪਝੱਤਰ ਹਜ਼ਾਰ ਦੀ, ਪਰ ਆਪਾਂ ਉਹ ਕੰਮ ਨਹੀਂ ਉਹ ਕਰਨਾ।
ਹੂੰ
ਵੱਛੀ ਦੇ ਦੇਣੀ ਆ ਦੋ ਘੱਟ ਸੱਤਰ ਹਜ਼ਾਰ ਦੀ।
ਠੀਕ ਆ। ਅਠਾਹਠ ਹਜ਼ਾਰ ਦੀ। ਚਲੋ ਚੱਲਣ ਦੋ।
ਹਾਂਜੀ ਅਠਾਹਠ ਹਜ਼ਾਰ ਦੀ ਹੋਣੀ ਜੇ। ਇਹ ਸਮਝ ਲਓ ਛੋੜ ਗਿਣ ਲਓ ਜਾਂ ਜਿੱਦਾਂ ਮਰਜ਼ੀ, ਪਰ ਵੱਛੀ ਵੇਖ ਲਓ ਸੰਦੀਪ ਵੀਰ ਕਿਸੇ ਗੱਲੋਂ ਖੁੰਝੀ ਆ ਤਾਂ ਤਾਂ ਦੱਸ ਦਿਓ।
ਬਿਲਕੁਲ ਬਿਲਕੁਲ ਚੱਲ ਠੀਕ ਆ, ਚੱਲਣ ਦੋ।
ਹਾਂਜੀ ਇਹ ਸੂਈ ਜੇ, ਇਹਨੂੰ ਵੀਰ ਘਰ ਵਾਲੇ ਹਫ਼ਤਾਂ ਦੇ ਪਰ ਦਸ ਦਿਨ ਹੋ ਗਏ ਆ।
ਇਹ ਵੀ ਇਹ ਸੂਈ ਹੈ ਜੀ, ਇਹਨੂੰ ਕਿੰਨਾ ਟਾਈਮ ਹੋ ਗਿਆ? ਅੱਛਾ
ਇਹ ਕੋ ਤੇਰਾਂ ਕਿੱਲੋ ਜੇ, ਤੇਰਾਂ ਤੇਰਾਂ ਕਿੱਲੋ ਜਿਹੜਾ ਚਵਾਵਾਂ ਵਾ ਤੇ ਚਾਰ ਦੰਦ ਹੀ ਇਹ ਆ।
ਠੀਕ ਆ। ਹਾਂਜੀ ਹਾਂਜੀ ਤੇਰਾਂ ਕਿਲੋ ਦੁੱਧ ਇਸ ਟਾਈਮ ਚਵਾਵਾਂ ਹੈ ਨਾ ਜੀ।
ਹਾਂਜੀ ਹਟ ਚੱਲ ਚੱਲ ਚੱਲ।
ਤੋਰੋ ਤੇ ਵੱਛੀ ਵੱਛਾ ਮਗਰ ਜੀ?
ਵੱਛਾ ਮਗਰ ਵੀਰ।
ਵੱਛਾ ਮਗਰ ਆ। ਤੇ
ਅਜੇ ਵੱਛੀ ਨੇ ਮੈਲਾ ਮਾਰਨਾ, ਜਿੱਦਣ ਮੈਲਾ ਮਾਰਿਆ ਵੱਛੀ ਨੇ ਪੰਦਰਾਂ ਪਲੱਸ ਕਰਨਾ।
ਹਾਂਜੀ ਹਾਂਜੀ ਆਪਣੀ ਆ ਕਰੀ ਗੱਲ ਮਣਾ ਬਾਈ ਨੂੰ ਵੀਡੀਓ ਬਣਾ ਲਾ।
ਜਰਸੀ ਜੇ ਜਰਸੀ।
ਜਰਸੀ ਵੀ ਜਾ ਗਿਆ ਨਾ ਜੀ।
ਹਾਂਜੀ, ਵੇਖ ਲਓ, ਫੇਸ ਕੁਆਲਿਟੀ ਦਿਖਾ ਜੋ ਗੁਰਜੋਤ ਮਾੜੀ ਜੀ ਫੇਸ ਕਾ ਇੱਧਰ ਵੇਖੋ।
ਠੀਕ ਆ। ਨਹੀਂ ਨਹੀਂ, ਹੌਲੀ ਹੌਲੀ, ਧਿਆਨ ਨਾਲ ਧਿਆਨ ਨਾਲ ਧਿਆਨ, ਹੌਲੀ ਧਿਆਨ ਨਾਲ।
ਚੱਲ ਅੰਦਰੇ ਲੈ ਜਾ। ਬੱਚਾ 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 ਵੀ ਹੈ।
ਕਰਦਾ ਕਰਦਾ ਭਾਜੀ, ਕਿਉਂ ਨਹੀਂ ਕਰਦਾ?
ਹਾਂਜੀ, ਜਵਾਨੀ ਚ ਨਾ ਗੱਲ ਤੇ ਆ ਵਾ, ਜਵਾਨੀ 'ਚ ਜਦੋਂ ਖੂਨ ਜਿਹੜਾ ਗਰਮ ਹੁੰਦਾ।
ਨਾਲੇ ਜਵਾਨੀ ਜੀ ਵਹਿੜ ਆ ਜੇ ਜਵਾਨੀ ਦੀ। ਬਿਲਕੁਲ ਬਿਲਕੁਲ। ਹਾਂਜੀ, ਫਿਰ ਬੋਲੋ।
ਸੰਦੀਪ ਵੀਰ, ਵੱਛੀ ਤੇ ਆ ਪੈਂਹਠ ਹਜ਼ਾਰ ਦੀ, ਪਰ ਆਪਾਂ ਉਹ ਕੰਮ ਨਹੀਂ ਉਹ ਕਰਨਾ।
ਹੂੰ
ਤਰਵੰਜਾ ਹਜ਼ਾਰ ਤੇ ਹਜ਼ਾਰ ਹੀ ਛੋੜ, ਬਵੰਜਾ ਹਜ਼ਾਰ ਦੀ।
ਚਲੋ ਬਵੰਜਾ ਹਜ਼ਾਰ ਦੀ
ਤੇ ਵੀਰ ਕਿਤੇ ਥਣ ਵੱਛੀ ਕੱਢਦੀ ਆ। ਤੈਨੂੰ ਸੰਦੀਪ ਵੀਰ ਮਾੜਾ ਜਿਹਾ ਦਰਸ਼ਨ ਕਰਾਵਾਂ ਇਹਦੇ। ਗੁਰਜੋਤ ਥੱਲੇ ਪਿਆ,
ਬਸ, ਕੋਈ ਨਹੀਂ। ਨਹੀਂ, ਬੈਠ ਸੋਹਣੀ ਹੈ ਥੋੜਾ ਜਿਹਾ, ਚਲੋ।
ਇੱਧਰ ਰੱਖਿਓ, ਐੜਾ ਐੜਾ ਹੀ ਥਣ ਕੱਢਣਾ।
ਹਾਂਜੀ, ਅੱਛਾ, ਹਾਂ ਆ
ਸਿਰਫ ਅਜੇ ਆਈਆਂ, ਪੱਠੇ ਪੁੱਠੇ ਨਹੀਂ ਆਣ ਕੇ, ਤੁਹਾਨੂੰ ਪਤਾ ਡੰਗਰ ਚੱਕਦਾ।
ਬਿਲਕੁਲ। ਮੈਂ ਕੱਟ ਲੈਂਦੇ ਨਾ ਜੀ ਆ ਬਸ।
ਮਹੀਂ ਨਹੀਂ ਲੈਂਦੇ, ਇੱਕੋ ਤੁਹਾਡੀ ਵੀਡੀਓ 'ਚ ਮਹੀਂ ਪਾਈ ਬਸ। ਸੰਦੀਪ ਵੀਰ, ਦੋ ਮਹੀਆਂ ਲਈਆਂ ਤੇ ਇੱਕ ਤੁਸੀਂ ਤੁਹਾਡੀ ਵੀਡੀਓ ਰਾਹੀਂ ਵੇਖੀ ਤੇ ਇੱਕ ਫੌਜੀ ਗੁਰਨਾਮ ਸਿੰਘ ਲੈ ਗਿਆ।
ਹਾਂ ਹੂੰ ਠੀਕ ਹੈ।
ਉਹ ਵੀ ਐਵੇਂ ਆਖੇ ਸਾਡੇ ਚੰਗੇ ਪਹਿਲਾਂ ਸ਼ੁਰੂ ਤੋਂ ਆ, ਉਹਨਾਂ ਨਾਲ ਲਿੰਕ ਕਾਰਨ ਇਹ ਪਹਿਲਾਂ ਮੈਂ ਮਹੀਂ ਦਾ ਕੰਮ ਕਰਦਾ ਹੁੰਦਾ ਨਾ, ਜਦੋਂ ਆਪਾਂ ਜਿਹੜਾ ਵੀ ਡੰਗਰ ਲੈਣਾ, ਜੇ ਮਹੀਆਂ ਵੀ ਲੈਂਦੇ ਰਹੇ ਸੰਦੀਪ ਵੀਰ, ਚੰਗੀਆਂ ਲੈਂਦੇ ਰਹੇ।
ਹਾਂ ਚਲੋ ਕੋਈ ਨਹੀਂ। ਹਾਂਜੀ ਹਾਂਜੀ, ਚੰਗੇ ਲੈ, ਬਿਲਕੁਲ ਬਿਲਕੁਲ
ਚੰਗੇ ਦਾ ਵਾਧਾ ਵਾ, ਜਿਹੜਾ ਪੱਧਰਾ ਨਾ ਉਹ ਨਹੀਂ ਉਹ ਵੇਖਦਾ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਬੰਨ ਗੁਰਜੋਤ।
ਗੁਰਜੋਤ ਬਣ ਗਿਆ ਨਾਲ ਹੀ, ਫਿਰ ਮੁੰਡਾ ਨਾਲ ਹੀ ਜਾਂਦਾ ਜੀ ਆਪਣੇ।
ਹਾਂਜੀ ਹਾਂਜੀ, ਆ ਲੈ ਫੜ।
ਆਹ ਤੋਂ ਤੀਜੀ ਬੀੜੀ ਚੱਲ ਗਈ ਹੁਣ।
ਹਾਂਜੀ ਹਾਂਜੀ,
ਲੈ ਮੈਂ ਦਿਖਾ ਦੇ ਥਣ ਪਿੱਛੇ ਤੋਂ ਤੇ ਇਧਰ ਵਿਖਾ ਦੇ।
ਇੱਧਰ ਇੱਧਰ ਦੀ ਹੋ ਜਰਾ,
ਠੀਕ ਆ, ਚਲੋ।
ਲਾਗੇ ਹੋ ਜਾ ਜਰਾ। ਗੁਰਜੋਤ ਮਾਰ ਥੱਲੇ ਧਾਰਾਂ ਜਰਾ, ਮਗਰ ਦੀ ਹੋ,
ਹਾਂ ਹੁਣ ਮਾਰੋ। ਨਹੀਂ ਠੀਕ ਆ,
ਮਗਰ ਦੀਆਂ ਮਾਰ ਓਏ।
ਚਲੋ।
ਚੱਲ ਉੱਠ ਪਾ।
ਹਾਂਜੀ।
ਸੰਦੀਪ ਵੀਰ, ਤੁਹਾਨੂੰ ਦੱਸਤਾ ਵਾ ਵੀ ਵੱਛੀ ਪੈਂਹਠ ਹਜ਼ਾਰ ਦੀ ਆ, ਪਰ ਆਪਾਂ ਕਰਨਾ ਤੁਹਾਡੀ ਵੀਡੀਓ ਰਾਹੀਂ ਮਾਨਤਾਨ ਤਰਵੰਜਾ ਤੇ ਹਜ਼ਾਰ ਛੋੜ, ਬਵੰਜਾ ਹਜ਼ਾਰ ਦੀ।
ਹੂੰ ਬਵੰਜਾ ਹਜ਼ਾਰ ਦੇਣੇ ਆ।
ਵੇਖ ਲਾ ਵੀਰ, ਚਾਰ ਦੰਦ ਤੇ ਪਿਓਰ ਜਰਸੀ ਤੇ ਥਣ ਵੇਖ ਲਓ, ਪਹਿਲਾਂ ਨੂੰ ਇਦਾਂ ਦਾ ਲੱਗਦਾ।
ਨਹੀਂ ਠੀਕ ਸਮਝ ਕੇ ਫਿਰ ਮਾਰਨੇਗਾ।
ਸ਼ੰਭੂ ਮੜਾ ਦਿਖਾ ਥਣ, ਕਹਿ ਦਿੰਦੇ ਥਣ ਗੁਰੂਆ ਇਦਾਂ ਦਾ ਥਣ ਕਿਤੇ ਕੱਢਣਾ, ਪੂਰਾ ਗੇਠ ਗੇਠ ਦਾ ਹੀ ਉਹ।
ਵੇਖ ਥਾਣਾ ਪਿੱਛੇ ਰੱਖੀ ਮਾੜਾ। ਨਹੀਂ ਠੀਕ ਆ, ਚਲ ਆ ਜਾ। ਚਲੋ ਤੇ ਆ ਵੀ ਸੂਈ ਹੈ ਜੀ।
ਚੱਲ ਆ ਵੀ ਚਲਾ। ਇਹ ਵੀਰ ਤੀਜਾ ਦਿਨ ਜੇ, ਨਾੜੂ ਬਕਾਇਦਾ ਨਾਲ ਜੇ, ਠੀਕ ਹੈ।
ਹਾਂਜੀ ਠੀਕ ਆ।
ਤੇ ਥਣ ਇਹਦਾ ਵੀ ਵਿਖਾ ਦਿਓ।
ਲਓ ਜੀ, ਇਹ ਵੀ ਚੈੱਕ ਕਰੋ, ਇਹ ਵੀ ਤੋਰੋ।
ਚੱਲ ਬਾਹਰ।
ਬਿੱਕਰ ਜੀ, ਕਿੰਨਾ ਫਿਰ ਬੋਲਾ?
ਇੱਕੋ ਵੀਰ ਇਸ ਵੇਲੇ ਮੈਂ ਇਹ ਨਹੀਂ ਕਹਿਣਾ ਬਾਰਾਂ ਤੇਰਾਂ ਕਿਲੋ, ਜਿੰਨਾ ਹੈਗਾ ਨਾ ਦਹੇ ਕਿਲੋ ਹੀ ਹੋ ਜੇ।
ਹੂੰ, ਦਸ ਕਿਲੋ ਹੀ ਆ।
ਹਾਂਜੀ, ਬਾਕੀ ਅਜੇ ਆਈਆਂ ਤੁਹਾਨੂੰ ਪਤਾ ਖਾ ਪੀ ਕੇ ਬਣਨਾ ਇਹਨਾਂ ਤੇ।
ਹਾਂਜੀ ਹਾਂ।
ਬਾਕੀ ਇਹ ਚੋਣ ਬੜੀ ਨਲਕਾ, ਜਿੱਦਾਂ ਉਹ ਪੋਲੀ ਹੈ ਨਾ ਉਦਾਂ ਹੀ ਇਹ ਇਹ ਵੀ ਜਰਸੀ ਚ ਹੁੰਦੀ ਜੇ।
ਅੱਛਾ ਜੀ। ਹਾਂ, ਧਿਆਨ, ਜਰਸੀ ਜਰਸੀ ਵਿੱਚ ਆਉਂਦੀ। ਨਹੀਂ, ਸੋਹਣੀ ਸੋਹਣੀ ਬੈੜ, ਧਿਆਨ ਨਾਲ, ਧਿਆਨ ਨਾਲ।
ਵੇਖ ਲਓ,
ਆ ਜਾ ਬੱਚਿਆਂ ਦਾ ਫਿਰ ਬਾਜੀ ਕਰਨਾ ਹੀ ਆ, ਤਾਜ਼ੀਆਂ ਵੈੜਾਂ, ਇਹ ਕਿਹੜਾ ਹੁਣ ਤੋਕੜਾ ਥੋੜਾ ਹੁਣ।
ਬੱਚਿਆਂ ਦਾ ਬਹੁਤ ਕਰਦੀ ਏ, ਤਾਜ਼ੀਆਂ ਨਾਲੇ ਹੋਰ ਗੱਲ ਵਾ, ਆਈਆਂ ਵਾ ਨਾ, ਆਣ ਕੇ ਡੰਗਰ ਕਰਦਾ ਕਰਦਾ।
ਹਾਂ, ਤੇ ਬਿੱਕਰ ਜੀ ਲਾਸਟ ਪੀਸ ਰਹਿ ਗਿਆ ਹੁਣ, ਬੋਲੋ।
ਜਾ ਸੰਦੀਪ ਵੀਰ, ਤੂੰ ਭਰਾ ਵਾਂ, ਜੋ ਕਹਿ ਦੇਂਗਾ।
ਹੂੰ, ਨਹੀਂ ਨਹੀਂ ਤੁਸੀਂ ਨਹੀਂ, ਐ ਐ ਨਹੀਂ, ਐ ਨਹੀਂ,
ਵੱਛੀ ਸੰਦੀਪ ਵੀਰ ਪੰਤਾਲੀ ਹਜ਼ਾਰ ਦੀ ਵਿਕਣ ਦੀ ਹੱਕ ਆ
ਆਪੇ ਹੀ ਦੱਸ ਦਿਓ ਬਸ।
ਆਪਾਂ ਦੇ ਦਈਏ ਚਾਲੀ ਦੀ।
ਨਾ, ਸੰਦੀਪ ਵੀਰ ਹੀ ਕਹਿ ਦੂ ਅੱਜ।
ਚਲੋ ਪੈਂਤੀ ਹਜ਼ਾਰ ਜਾਣ ਦਿਓ, ਠੀਕ ਆ।
ਜਾਣ ਦੋ,
ਮਾਮਾ ਛੱਤੀ 'ਚ ਪੈਂਦੀ ਓ।
ਕੋਈ ਗੱਲ ਨਹੀਂ, ਜਾਣ ਦੇ।
ਚੱਲ ਹੁਣ ਵੇਖੀ ਜਾਊ, ਹੁਣ ਜੋ ਕਹਿਤਾ ਮੰਨੀ ਜਾਂ ਨਾ ਮੰਨੀ।
ਚੱਲ ਜਾਣ ਦੇ, ਚੱਲਣ ਜਾਣ ਦੇ, ਕੋਈ ਗੱਲ। ਹਾਂ,
ਪੈਂਤੀ ਦੀ ਲਈ ਆ ਤੇ ਹਜ਼ਾਰ ਖਰਚਾ ਛੱਤੀ, ਕੋਈ ਗੱਲ ਨਹੀਂ ਆ,
ਇਧਰ ਨਾ ਨਾੜੂ ਦਿਖਾ ਦੇ।
ਆ ਦਿਖਾ ਦੇ ਸ਼ੰਭੂ, ਬਿਲਕੁਲ ਤਾਜ਼ੀ ਵਿਆੜਾ ਆ ਦੇ।
ਜ਼ਬਾਨ ਤੋਂ ਨਹੀਂ ਭੱਜਣਾ। ਉਹ ਨਾੜੂ ਵਿਖਾ ਦੇ ਨਾਲ ਗਿੱਲਾ ਨਾੜੂ, ਤੀਜਾ ਦਿਨ ਬੌਲੀ ਬਣਦੀ ਹੋਊਗੀ ਅੱਜ ਦੀ ਦਿਹਾੜੀ ਤੇ ਭਲਕੇ ਬਣਨੀ ਜੇ।
ਚਲੋ ਚਲੋ ਠੀਕ ਹੈ, ਬਿਲਕੁਲ ਬਿਲਕੁਲ।
ਠੀਕ ਆ ਜੀ, ਇਹੋ ਡੰਗਰ ਆ ਵੀਰ। ਹਾਂਜੀ
ਬਾਕੀ ਮੇਰਾ ਵੀ ਇੱਥੇ ਆ ਕੇ ਯਾਰ ਇੱਕ ਟਾਈਮ ਦੋ ਟਾਈਮ ਚੁਆਈ ਕਰੋ, ਠੀਕ ਹੈ ਨਾ, ਕਿ ਸਾਡਾ ਮਕਸਦ ਉਹਨਾਂ ਦੀ ਵੀਡੀਓ ਬਣਾਉਣਾ, ਬਾਕੀ ਤੁਸੀਂ ਤਸੱਲੀ ਆਪਦੀ ਕਰਨੀ ਹੈ ਨਾ ਬਾਈ ਜੀ।
ਹਾਂਜੀ, ਬਿਲਕੁਲ ਜੀ ਬਿਲਕੁਲ। ਆਪਣੀ ਤਸੱਲੀ ਇੱਥੇ ਆਣ ਕੇ ਕਰੋ, ਨਾ ਸੰਦੀਪ ਵੀਰ ਨੂੰ ਲਾਮਾ ਦਿਓ ਨਾ ਸਾਨੂੰ ਦਿਓ, ਸਗੋਂ ਮੈਂ ਤੇ ਆਨਾ ਆਣ ਕੇ ਡੰਗਰ ਵੀ ਆਣ ਕੇ ਵੇਖੋ।
ਬਿਲਕੁਲ ਜੀ, ਬਸ ਜੀ ਬਸ, ਬਸ ਬਸ ਜੀ,
ਤੇ ਬਾਕੀ ਇਹੋ ਹੀ ਆ ਸਾਡੇ ਕੋਲ ਤੇ ਸੋਨੇ ਵਰਗੀਆਂ, ਅਸੀਂ ਸੋਨੇ ਵਰਗੀਆਂ ਕਰਕੇ ਲਿਆਂਦੀਆਂ, ਤੁਸੀਂ ਵੀ ਸੋਨੇ ਵਰਗੀਆਂ ਕਰਕੇ ਲਓ।
ਬਸ ਜੀ ਬਸ। ਚਲੋ ਬਿਲਕੁਲ, ਨੰਬਰ ਬੋਲੋ।
ਹਾਂਜੀ, ਨੰਬਰ ਆਪਣਾ ਹੈਗਾ ਜੇ ਅਠਾਨਵੇਂ ਇੱਕ ਪਚਵੰਜਾ ਜ਼ੀਰੋ ਅਠਾਈ ਸੋਲਾਂ। ਨਾਮ ਮੇਰਾ ਬਿੱਕਰ ਤੇ ਪਿੰਡ ਬੋਲੇਵਾਲ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।